ਅੱਜ ਸਾਡੀ ਬਦਕਿਸਮਤੀ ਆ, ਸਾਡੀ ਕੌਮ ਦੀ ਬਦਕਿਸਮਤੀ ਆ, ਅੱਜ ਪੰਜ ਪਿਆਰੇ ਜਿਹੜੇ ਬਾਦਲ ਪਰਿਵਾਰ ਦੇ ਨੌਕਰ ਬਣੇ ਬੈਠੇ ਨੇ। ਇਹਦੀ ਵਜ੍ਹਾ ਨਾਲ ਸਾਡਾ ਕੌਮ ਦਾ, ਸਾਡੀ ਦਾ ਘਾਣ ਹੋਇਆ। ਇਹਦੀ ਵਜ੍ਹਾ ਨਾਲ ਅਕਾਲੀ ਦਲ ਨਸ਼ਟ ਹੋਇਆ, ਇਹਦੀ ਵਜ੍ਹਾ ਨਾਲ ਪ੍ਰਬੰਧਕ ਕਮੇਟੀ ਨਸ਼ਟ ਹੋਈ, ਇਹਦੀ ਵਜ੍ਹਾ ਨਾਲ ਅਕਾਲ ਤਖਤ ਕਿਤੇ ਦਿਸਦਾ ਨਹੀਂ, ਜਿਹਨੂੰ ਦੁਨੀਆ ਪੂਜਦੀ ਸੀ, ਜਿਹਨੂੰ ਦੁਨੀਆ ਦੇ ਬਾਦਸ਼ਾਹ ਮੱਥਾ ਟੇਕਦੇ ਸੀ। ਇਹਦੀ ਵਜ੍ਹਾ ਨਾਲ ਗੁਰੂ ਨਾਨਕ ਦੀ ਦੀਨ ਦੀ ਪਾਤਸ਼ਾਹੀ ਖਤਮ ਹੋਈ। ਇਹ ਅਸੀਂ ਇਸ ਤਰੀਕੇ ਨਾਲ ਲੁੱਟੇ ਗਏ। ਜਿਹ ਬਿਧ ਪੌਲ ਗੁਰਦਈ ਤਿਹ ਬਿਧ ਤਿਨ ਸਿਉ ਲੀਨ, ਆਪ ਤਿਨ ਕਾ ਚੇਲਾ ਭਇਆ ਇਉ ਸਤਿਗੁਰੂ ਕੀਨ। ਗੁਰੂ ਸਾਹਿਬ ਨੇ ਜਿਸ ਵਿਧੀ ਨਾਲ ਪੰਜਾਂ ਪਿਆਰਿਆਂ ਨੂੰ ਖੰਡੇ ਦੀ ਪੌਲ ਦਿੱਤੀ, ਉਸੇ ਵਿਧੀ ਨਾਲ ਆਪ ਲਈ, ਇਉਂ ਸਤਿਗੁਰੂ ਨੇ ਕੀਤਾ। ਅਤੇ ਪੰਜ ਪਿਆਰੇ ਸਾਜ ਕੇ ਭਾਈ ਜੈਤਾ ਜੀ ਦੀ ਗਵਾਹੀ, ਪਾਂਚ ਬੜੇ ਪ੍ਰਭ ਕੇ ਦਰ ਹੈ ਔਰ ਪਾਂਚ ਕਾ ਮਾਨ ਹੈ ਗੁਰ ਦਰਬਾਰੇ, ਪਾਂਚ ਕਕਾਰ ਦੀਏ ਗੁਰ ਨੇ ਪੁਨ ਪਾਂਚ ਕਾ ਪਾਂਚ ਵਿਕਾਰ ਨ ਮਾਰੇ। ਭਾਈ ਜੈਤਾ ਜੀ ਲਿਖਦੇ ਕਿ ਦਸਮ ਪਾਤਸ਼ਾਹ ਨੇ ਪੰਜ ਪਿਆਰੇ ਜਦੋਂ ਸਾਜੇ, ਉਹਨਾਂ ਨੂੰ ਇਹ ਵਡਿਆਈ ਦਿੱਤੀ ਅਕਾਲ ਪੁਰਖ ਦੀ ਕਿਰਪਾ ਨਾਲ। ਪਾਂਚ ਬੜੇ ਪ੍ਰਭ ਕੇ ਦਰ ਹੈ ਔਰ ਪਾਂਚ ਕਾ ਮਾਨ ਹੈ ਗੁਰ ਦਰਬਾਰੇ, ਪਾਂਚ ਕਕਾਰ ਦੀਏ ਗੁਰ ਨੇ ਪੁਨ ਪਾਂਚ ਕਾ ਪਾਂਚ ਵਿਕਾਰ ਨ ਮਾਰੇ। ਆਦਮੀ ਦੇ, ਮਨੁੱਖ ਦੇ, ਸਿੱਖ ਦੇ ਆਤਮਾ ਦੇ ਦੁਸ਼ਮਣ ਹੁੰਦੇ ਨੇ ਪੰਜ ਵਿਕਾਰ। ਪੰਜ ਵਿਕਾਰ ਮਾਰਨ ਲਈ ਪੰਜ ਬਾਣੀਆਂ ਸਾਨੂੰ ਬਖਸ਼ਿਸ਼ ਕੀਤੀਆਂ। ਪੰਜ ਬਾਣੀਆਂ ਦੇ ਨਾਲ ਪੰਜ ਹਥਿਆਰ ਤੇ ਪੰਜ ਕਕਾਰ ਬਖਸ਼ਿਸ਼ ਕੀਤੇ, ਜਿਹੜੇ ਸਾਡੀ ਜ਼ਿੰਦਗੀ ਦੀ, ਸਾਡੇ ਇਹ ਮਨੁੱਖੀ ਜ਼ਿੰਦਗੀ ਦੀ, ਮਨੁੱਖੀ ਅਧਿਕਾਰਾਂ ਦੀ ਰਾਖੀ ਕਰਨ ਲਈ। ਗੁਰੂ ਸਾਹਿਬ ਜੀ ਨੇ ਇਹ ਪੰਜਾਂ ਪਿਆਰਿਆਂ ਦੀ ਪ੍ਰਣਾਲੀ ਜਿਹੜੀ ਸਾਜੀ, ਉਹ ਉਹਦੀ ਮਹਾਨਤਾ ਹੀ ਹੈ ਕਿ ਗੁਰੂ ਸਾਹਿਬ ਨੇ ਗੁਰੂ ਖਾਲਸਾ ਕਹਿ ਕੇ ਬੁਲਾਇਆ। ਅਸੀਂ ਅਸੀਂ ਸਰਬਲੋਹ ਦੇ ਵਿੱਚ ਵੀ ਪੜ੍ਹਦੇ ਹਾਂ, ਗੁਰੂ ਸਾਹਿਬ ਜੀ ਦੇ ਆਪਣੇ ਬਚਨ ਨੇ, ਗੁਰੂ ਆਪਨ ਪਉ ਖਾਲਸੇ ਦੀਨਾ, ਦੁਤੀਆ ਰੂਪ ਸਤਿਗੁਰੂ ਗ੍ਰੰਥਾ। ਗੁਰੂ ਸਾਹਿਬ ਜੀ ਨੇ ਆਪਣਾ ਤਪ ਤੇਜ ਦੇ ਕੇ ਇਹ ਪੰਜ ਪਿਆਰੇ ਸਾਜੇ। ਗੁਰੂ ਆਪਨ ਪਉ ਖਾਲਸੇ ਦੀਨਾ, ਦੁਤੀਆ ਰੂਪ ਸਤਿਗੁਰੂ ਗ੍ਰੰਥਾ। ਭਾਈ ਜੈਤਾ ਜੀ ਲਿਖਦੇ ਨੇ ਕਿ ਦਹਿਜਾਮ ਕਾ ਜੇਤਾ ਤੇਜ ਹੁਤੋ ਗੁਰੂ ਗੋਬਿੰਦ ਸਿੰਘ ਦੇ ਪੰਥ ਸਜਾਇਓ। ਦਸਾਂ ਜਾਮਿਆਂ ਦਾ ਜਿਹੜਾ ਤੇਜ ਸੀ, ਪ੍ਰਤਾਪ ਸੀ, ਤਾਕਤ ਸੀ, ਉਹ ਦੇ ਕੇ ਦਸਮ ਪਾਤਸ਼ਾਹ ਨੇ ਪੰਜ ਪਿਆਰੇ ਸਾਜੇ। ਦਹਿਜਾਮ ਕਾ ਦੇ ਜੇਤਾ ਤੇਜ ਹੁਤੋ ਗੁਰੂ ਗੋਬਿੰਦ ਸਿੰਘ ਦੇ ਪੰਥ ਸਜਾਇਓ, ਦਹਿ ਜੋਤਨ ਕੀ ਪ੍ਰਭ ਜੋਤ ਲਿਓ, ਉਰ ਪੰਥੇ ਜੀਵਨ ਜੋਤ ਜਗਾਇਓ। ਤਬ ਤੇ ਖਾਲਸਾ ਅਮਰ ਭਇਓ, ਜਮਕਾਲ ਕਾ ਦੰਭ ਨਾ ਨੇੜੇ ਆਇਓ। ਗੁਰੂ ਸਾਹਿਬ ਜੀ ਦੇ ਜਦੋਂ ਪੰਜ ਪਿਆਰੇ ਸਾਜੇ ਤਾਂ ਭਾਈ ਜੈਤਾ ਜੀ ਦੀ ਗਵਾਹੀ ਹੈ, ਉਹ ਕਹਿੰਦੇ ਨੇ ਕਿ ਗੁਰੂ ਸਾਹਿਬ ਨੇ ਤੇ ਪੰਜਾਂ ਦਸਾਂ ਗੁਰੂਆਂ ਦਾ ਤਪ ਤੇਜ ਦਿੱਤਾ ਪੰਜਾਂ ਸਿੱਖਾਂ ਨੂੰ, ਅਤੇ ਅਕਾਲ ਪੁਰਖ ਨੇ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਲੈ ਕੇ ਉਰ ਪੰਥੇ ਜੀਵਨ ਜੋਤ ਜਗਾਇਓ, ਪੰਥ ਦੇ ਹਿਰਦੇ ਵਿੱਚ ਜੀਵਨ ਜੋਤ ਜਗਾਈ। ਤਬ ਤੇ ਖਾਲਸਾ ਅਮਰ ਭਇਓ, ਜਮਦੂਤ ਕਾ ਦੰਭ ਨ ਨੇੜੇ ਆਇਓ। ਇਹ ਵਡਿਆਈ ਸੀ ਜਿਹੜੀ ਪੰਜਾਂ ਪਿਆਰਿਆਂ ਨੂੰ ਮਿਲੀ, ਜਿਨ੍ਹਾਂ ਪੰਜਾਂ ਪਿਆਰਿਆਂ ਦੀ ਤਾਬਿਆ ਸਾਨੂੰ ਕੀਤਾ। ਗੁਰੂ ਸਾਹਿਬ ਜੀ ਨੇ ਜਿਹੜਾ ਕਿਹਾ, ਕਿ ਤੁਹਾਡੇ ਤੋਂ ਬਿਨਾ ਮੇਰਾ ਕੋਈ ਗੁਰੂ ਨਹੀਂ, ਮੇਰੇ ਤੋਂ ਬਿਨਾ ਕੋਈ ਤੁਹਾਡਾ ਕੋਈ ਗੁਰੂ ਨਹੀਂ। ਤੁਮ ਮੇਰੇ ਮੈਂ ਤੁਮਰਾ ਹੁਆ, ਤੁਮਰਾ ਹਮਰਾ ਗੁਰੂ ਨਾ ਦੂਆ। ਇਹ ਇਹ ਵਡਿਆਈ ਸੀ ਖਾਲਸਾ ਪੰਥ ਦੀ ਕਿ ਤੁਹਾਡੇ ਤੋਂ ਬਿਨਾ ਮੇਰਾ ਕੋਈ ਗੁਰੂ ਨਹੀਂ, ਮੇਰੇ ਤੋਂ ਬਿਨਾ ਤੁਹਾਡਾ ਕੋਈ ਗੁਰੂ ਨਹੀਂ ਗੁਰੂ ਨਹੀਂ। ਅੱਜ ਸਾਡੀ ਜਿਹੜੀ ਅੱਜ ਸਾਡੀ ਬਦਕਿਸਮਤੀ ਆ, ਸਾਡੀ ਕੌਮ ਦੀ ਬਦਕਿਸਮਤੀ ਆ, ਅੱਜ ਪੰਜ ਪਿਆਰੇ ਜਿਹੜੇ ਬਾਦਲ ਪਰਿਵਾਰ ਦੇ ਨੌਕਰ ਬਣੇ ਬੈਠੇ ਨੇ। ਇਹਦੀ ਵਜ੍ਹਾ ਨਾਲ ਸਾਡਾ ਕੌਮ ਦਾ ਸਾਡੀ ਦਾ ਘਾਣ ਹੋਇਆ, ਇਹਦੀ ਵਜ੍ਹਾ ਨਾਲ ਅਕਾਲੀ ਦਲ ਨਸ਼ਟ ਹੋਇਆ, ਇਹਦੀ ਵਜ੍ਹਾ ਨਾਲ ਪ੍ਰਬੰਧਕ ਕਮੇਟੀ ਨਸ਼ਟ ਹੋਈ, ਇਹਦੀ ਵਜ੍ਹਾ ਨਾਲ ਅਕਾਲ ਤਖਤ ਕਿਤੇ ਦਿਸਦਾ ਨਹੀਂ, ਜਿਹਨੂੰ ਦੁਨੀਆ ਪੂਜਦੀ ਸੀ, ਜਿਹਨੂੰ ਦੁਨੀਆ ਦੇ ਬਾਦਸ਼ਾਹ ਮੱਥਾ ਟੇਕਦੇ ਸੀ। ਇਹਦੀ ਵਜ੍ਹਾ ਨਾਲ ਗੁਰੂ ਨਾਨਕ ਦੀ ਦੀਨ ਦੀ ਪਾਤਸ਼ਾਹੀ ਖਤਮ ਹੋਈ। ਇਹ ਅਸੀਂ ਇਸ ਤਰੀਕੇ ਨਾਲ ਲੁੱਟੇ ਗਏ।